Ludhiana ਦੇ ਵਿੱਚ ਅਕਸਰ ਸੜਕ ਹਾਦਸੇ ਹੁੰਦੇ ਰਹਿੰਦੇ ਨੇ। ਆਏ ਦਿਨ ਕੋਈ ਨਾ ਕੋਈ ਹਾਦਸੇ ਦਾ ਸ਼ਿਕਾਰ ਹੁੰਦਾ। ਇਸੇ ਤਰ੍ਹਾਂ ਦਾ ਹਾਦਸਾ ਵਾਪਰਿਆ Ludhiana ਦੇ ਬੱਸ ਸਟੈਂਡ ਤੇ, ਜਦੋਂ ਭੱਜਦੜ ਹੋ ਗਈ ਤੇ ਬੱਸ ਬੇਕਾਬੂ ਹੋ ਗਈ, ਬੱਸ ਦੇ ਬ੍ਰੇਕ ਫੇਲ ਹੋ ਗਏ ਤੇ ਦੋ ਈ ਰਿਕਸ਼ਾ ਤੇ ਇੱਕ ਮੋਟਰਸਾਈਕਲ ਨੂੰ ਬੱਸ ਨੇ ਟੱਕਰ ਮਾਰ ਦਿੱਤੀ। ਇਸ ਹਾਦਸੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਗਨੀਮਤ ਰਹੀ, ਪਰ ਇਸ ਹਾਦਸੇ 'ਚ ਕਈ ਲੋਕ ਜ਼ਖਮੀ ਹੋਏ ਨੇ। ਸੂਚਨਾ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਇੱਥੇ ਐਕਸੀਡੈਂਟ ਹੋਇਆ, ਮੈਂ ਪਰਲੇ ਬੰਨੇ ਡਿਊਟੀ, ਜਦੋਂ ਐਕਸੀਡੈਂਟ ਹੋਇਆ ਭੱਜ ਕੇ ਆਏ। ਜਿਹੜੇ ਤਿੰਨ ਬੰਦੇ ਜ਼ਿਆਦਾ ਇੰਜਰਡ ਸੀ, ਇੱਕ ਕੁੜੀ ਦੀ ਲੱਤ ਹੈ, ਕਿਸੇ ਦੇ ਸਿਰ 'ਚ ਆ, ਕਿਸੇ ਦੇ ਇੱਕ ਦੋ ਬੰਦਿਆਂ ਦੇ ਲੱਤ ਤੇ ਆ। ਉਹ ਮੈਂ ਛੱਡ ਕੇ ESI ਦਾਖਲ ਜਮ੍ਹਾਂ ਕਰਾਇਆ ਜੀ।
ਹੋਇਆ ਕਿੱਦਾਂ ਐਕਸੀਡੈਂਟ?
ਪਤਾ ਨਹੀਂ ਕਿੱਦਾਂ ਹੋਇਆ ਜੀ। ਸਭ ਐਕਸੀਡੈਂਟ ਹੋਇਆ ਪਰਲੇ ਬੰਨੇ, ਅਸੀਂ ਤੇ ਸਾਡੀ ਡਿਊਟੀ ਪਰਲੇ ਬੰਨੇ, ਉਧਰੋਂ ਭੱਜ ਕੇ ਆਏ ਸੀ ਜੀ।
ਤੇਜ਼ ਰਫ਼ਤਾਰ ਸੀ ਬੱਸ?
ਹਾਂਜੀ, ਆ ਬੱਸ ਨਾ ਪਤਾ ਨਹੀਂ।
ਅੱਛਾ, ਕਾਰਨ ਕੀ ਸੀਗਾ ਬੱਸ ਕੀ ਓਵਰ?
ਬੱਸ ਕਿਹੜੀ ਕੰਪਨੀ ਦੀ ਹੈ?
ਪਤਾ ਨਹੀਂ ਜੀ ਮੈਨੂੰ, ਕਰਨ ਦਾ ਮੈਨੂੰ ਤੇ ਕੋਈ ਪਤਾ ਨਹੀਂ।
ਬੱਸ ਕਿਹੜੀ ਕੰਪਨੀ ਦੀ ਹੈ? ਬੱਸ ਕਿਹੜੀ ਕੰਪਨੀ ਦੀ ਹੈ?
ਬੱਸ ਜੁਝਾਰ ਬੱਸ ਆ, ਸਾਹਮਣੇ ਜੁਝਾਰ ਬੱਸ ਖੜੀ ਆ।
ਬ੍ਰੇਕ ਫੇਲ ਹੋਈ ਹੈ ਜੀ ਇਹਦੀ ਕਹਿੰਦੇ।
ਜਿਹੜਾ ਹੁਣ ਬੱਸ ਦਾ ਡਰਾਈਵਰ ਆ ਉਹ
ਪਤਾ ਨਹੀਂ ਜੀ, ਸਾਨੂੰ ਤਾਂ ਪਤਾ ਨਹੀਂ, ਭੱਜ ਕੇ ਆਏ, ਕਹਿੰਦੇ ਐਕਸੀਡੈਂਟ ਹੋ ਗਿਆ।
ਇੰਜਰਡ ਕਿੰਨੇ ਹੋਏ ਨੇ ਟੋਟਲ? ਕਿੰਨੇ ਇੰਜਰਡ ਹੋਏ?
ਤਿੰਨ ਬੰਦੇ ਤੇ ਮੈਂ ਜ਼ਿਆਦਾ, ਕੁੜੀ ਦੀ ਇੱਕ ਲੱਤ ਆ।
ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ ਤੇ ਜਿਹੜੀ ਲੜਕੀ ਆ ਉਹ ਮੈਂ ਉੱਥੇ ਜਮ੍ਹਾਂ ਕਰਾ ਆਪਣੇ ESI ਛੱਡ ਆਇਆ ਤਿੰਨ ਬੰਦੇ।
ਕੀ ਤੁਸੀਂ ਵੀ ਆਪਣੇ ਵਹੀਕਲ, ਘਰ, ਕਾਰੋਬਾਰ ਜਾਂ ਫਿਰ ਲਾਈਫ ਇੰਸ਼ੋਰੈਂਸ ਲੱਭ ਰਹੇ ਹੋ? ਫਤਿਹ ਇੰਸ਼ੋਰੈਂਸ ਸੋਲਿਊਸ਼ਨ INC ਤੁਹਾਡੇ ਘਰ ਲਈ ਲੈ ਕੇ ਆਏ ਨੇ ਭਰੋਸੇਮੰਦ ਸਸਤੀ ਇੰਸ਼ੋਰੈਂਸ ਸੇਵਾ। ਇੱਥੇ ਹਰ ਤਰ੍ਹਾਂ ਦੀ ਇੰਸ਼ੋਰੈਂਸ ਕੀਤੀ ਜਾਂਦੀ ਹੈ। ਜੇ ਤੁਸੀਂ ਵੀ ਇੰਸ਼ੋਰੈਂਸ ਕਰਵਾਉਣਾ ਚਾਹੁੰਦੇ ਹੋ ਤਾਂ ਅੱਜ ਹੀ ਸੰਪਰਕ ਕਰੋ। ਫਤਿਹ ਇੰਸ਼ੋਰੈਂਸ, ਤੁਹਾਡੇ ਭਰੋਸੇ ਦਾ ਸਾਥੀ।
ਜੁਝਾਰ ਕੰਪਨੀ ਦੀ ਬੱਸ ਹੈ, ਸਵਾਰੀਆਂ ਸੀ ਇਹਦੇ ਵਿੱਚ, ਨੰਗਲ ਤੋਂ ਆ ਰਹੀ ਸੀ, Ludhiana Bus Stand ਤੇ ਜਾਣਾ ਸੀ। ਜਦੋਂ ਇਹ ਬੱਸ ਸਟੈਂਡ ਦੇ ਨੇੜੇ ਹੀ ਉੱਪਰੋਂ ਪੁਲ ਤੋਂ ਥੱਲੇ ਵੀ ਜਿਹੜੀਆਂ ਬੱਸ ਦੀਆਂ ਬ੍ਰੇਕਾਂ ਫੇਲ ਹੋ ਗਈਆਂ। ਬੱਸ ਸਟੈਂਡ ਦੇ ਬਾਹਰ ਦੋ ਆਟੋ ਰਿਕਸ਼ੇ ਖੜੇ ਸੀ, ਈ ਰਿਕਸ਼ੇ, ਇੱਕ ਮੋਟਰਸਾਈਕਲ ਸੀ, ਉਹਨਾਂ ਨਾਲ ਟਕਰਾ ਗਈ ਹੈ। ਉਹਨਾਂ ਦੇ ਵਿੱਚ ਸਵਾਰੀਆਂ ਸੀ, ਕੁਝ ਆਟੋ ਵਾਲੀਆਂ ਸਵਾਰੀਆਂ, ਕੁਝ ਬਾਹਰ ਖੜੇ ਲੋਕ ਸੀ ਜਿਹੜੇ ਉਹ ਜ਼ਖਮੀ ਹੋਏ ਨੇ। ਉਹਨਾਂ ਨੂੰ ਹਸਪੀਟਲ ਭੇਜਤਾ ਇਲਾਜ ਲਈ। ਬੱਸ ਦਾ ਡਰਾਈਵਰ ਹੈ ਜਸਵੰਤ ਸਿੰਘ, ਮੌਕੇ ਤੋਂ ਫਰਾਰ ਹੈ।
ਬੱਸ ਤੇਜ਼ ਰਫ਼ਤਾਰ ਸੀ?
ਬੱਸ ਸਲੋ ਸੀ ਉੱਪਰੋਂ, ਬਟ ਵੱਜੀ ਜ਼ੋਰ ਨਾਲ ਹੈ। ਫੁੱਟਪਾਥ ਤੇ ਕ੍ਰਾਸ ਕਰਕੇ ਬੱਸ ਦਾ ਵੀ ਨੁਕਸਾਨ ਹੋਇਆ, ਸਵਾਰੀਆਂ ਦਾ ਨੁਕਸਾਨ ਹੋਇਆ।
ਕਿੰਨੇ ਕਿੰਨੇ ਕੁ ਲੋਕੀ ਜ਼ਖਮੀ ਹੋਏ ਆ?
ਸਰ, ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਅਜੇ ਤੱਕ ਜਾਨੀ ਨੁਕਸਾਨ ਦੀ ਕੋਈ ਖਬਰ ਨਹੀਂ।
ਕਿੰਨੇ ਕੁ ਲੋਕ ਜ਼ਖਮੀ ਹੋਏ ਆ?
ਉਹਦੇ ਚ 5 ਤੋਂ 6 ਜਿਹੜੇ ਲੋਕ ਨੇ ਜਿਨ੍ਹਾਂ ਨੂੰ ਸੱਟਾਂ ਜ਼ਿਆਦਾ ਲੱਗੀਆਂ ਨੇ।
ਬ੍ਰੇਕ ਫੇਲ ਆ ਜਾਂ ਕੋਈ ਹੋਰ ਵੀ ਕਾਰਨ ਹੈ?
ਉਹਦੇ ਬਾਰੇ ਪਤਾ ਕੀਤਾ ਜਾਊਗਾ, ਪੜਤਾਲ ਟੈਕਨੀਕਲ ਪੁਆਇੰਟ ਹੈ ਵੀ ਬ੍ਰੇਕ ਫੇਲ ਹੈ ਜਾਂ ਨਹੀਂ।
ਅੱਛਾ ਸਰ, ਜਦੋਂ ਇਹ ਬੱਸ ਆਈ ਆ, ਬੱਸ ਦੇ ਵਿੱਚ ਵੀ ਸਵਾਰੀਆਂ ਮੌਜੂਦ ਸੀ?
ਬੱਸ ਦੇ ਵਿੱਚ ਸਵਾਰੀਆਂ ਮੌਜੂਦ ਸੀ, ਉਹਨਾਂ ਦੇ ਵਿੱਚ ਨਾਰਮਲ ਨੇ ਮਾੜੀਆਂ ਮੋਟੀਆਂ।
ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ?
ਜ਼ਿਆਦਾ ਸੱਟਾਂ ਜਿਹੜੀਆਂ ਈ ਰਿਕਸ਼ਾ ਦੀਆਂ ਸਵਾਰੀਆਂ ਸੀ ਉਹਨਾਂ ਦੇ, ਮੋਟਰਸਾਈਕਲ ਵਾਲੇ ਨੇ ਜਿਹੜੇ ਕੋਈ ਆਪਣੇ ਬੈਂਕ ਦੇ ਵਾਸਤੇ ਕੋਈ ਮੋਟਰਸਾਈਕਲ ਦੀ NOC ਲੈਣ ਆਏ ਸੀਗੇ, ਉਹ ਫਿਰੋਜ਼ਪੁਰ ਦੇ ਰਹਿਣ ਵਾਲੇ ਨੇ ਦੋ ਜਣੇ।
ਹੁਣ ਤੁਸੀਂ ਕੋਈ ਗ੍ਰਿਫਤਾਰ ਵੀ ਕੀਤਾ ਹੈ ਕੋਈ ਟੀਟੀ ਜਾਂ ਇਹਨਾਂ ਦੇ?
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਗ੍ਰਿਫਤਾਰ ਡਰਾਈਵਰ ਦੀ ਭਾਲ ਜਾਰੀ ਹੈ, ਡਰਾਈਵਰ ਮੌਕੇ ਤੋਂ ਫਰਾਰ।
ਬਹੁਤ।